ਆਪੇ ਮੇਲੇ ਦੇ ਵਡਿਆਈ।
ਜਿਹੜੇ ਆਪਣੇ ਸਰੂਪ ਨਾਲ ਮੇਲੇ ਹੈ ਬ੍ਰਹਮ ਗਿਆਨੀ, ਉਹਨਾਂ ਨੂੰ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਵਡਿਆਈ ਆਪ ਹੀ ਬਖਸ਼ਦਾ ਹੈ। ਜਿਹੜੇ ਆਪਣੇ ਸਰੂਪ ਦੇ ਨਾਲ ਸਤਿਗੁਰਾਂ ਨੂੰ ਮੇਲੇ ਹੈ, ਉਹਨਾਂ ਦੇ ਤਾਈਂ ਨਾਮ ਦੀ ਵਡਿਆਈ ਆਪ ਹੀ ਬਖਸ਼ਦਾ ਹੈ।
ਗੁਰ ਪ੍ਰਸਾਦੀ ਕੀਮਤ ਪਾਈ।
ਇਉਂ ਭਾਈ ਸਤਿਗੁਰਾਂ ਦੀ ਕਿਰਪਾ ਕਰਕੇ ਉਹਦੀ ਜਿਹੜੀ ਪ੍ਰਾਪਤੀ ਹੋਣੀ ਹੈ, ਇਹ ਉਹਦੀ ਪ੍ਰਾਪਤੀ ਦੀ ਕੀਮਤ ਪਾਈ ਜਾਂਦੀ ਹੈ। ਸਤਿਗੁਰਾਂ ਦੀ ਕਿਰਪਾ ਤੋਂ ਬਗੈਰ ਉਸ ਅਲੱਖ ਅਪਾਰ ਦੀ ਕੋਈ ਵੀ ਕੀਮਤ ਨਹੀਂ ਪਾ ਸਕਦਾ। ਅਦੰਤਾ ਕਾ ਵਿਸ਼ਾ ਨਹੀਂ ਬ੍ਰਹਮ ਹੈ। ਉਂਗਲੀ ਨਾਲ ਕਹਿ ਦੂ ਵੀ ਏਡਾ ਕੁ ਪਰਮੇਸ਼ਰ ਹੈ, ਇਹੋ ਜਿਹਾ ਪਰਮੇਸ਼ਰ ਹੈ। ਇਉਂ ਸਤਿਗੁਰਾਂ ਦੀ ਕਿਰਪਾ ਦੁਆਰਾ ਜਿਵੇਂ ਨਦੀਆਂ ਨਾਲੇ ਸਮੁੰਦਰ 'ਚ ਜਾ ਕੇ ਮਿਲ ਜਾਂਦੇ ਹੈ, ਇਹ ਸਮੁੰਦਰ ਦਾ ਰੂਪ ਹੀ ਹੋ ਜਾਂਦੇ ਹੈ, ਇਉਂ ਤਤਵੇ ਤੇ ਬ੍ਰਹਮ ਦਾ ਸਰੂਪ ਹੀ ਹੋ ਜਾਂਦੇ ਹੈ। ਇਹ ਉਸ ਨੂੰ ਕੀਮਤ ਪਾਈ ਹੈ ਉਹਨਾਂ ਨੇ ਭੇਦਤਾ ਦੀ।
ਮਨਮੁਖ ਬਹੁਤ ਫਿਰੈ ਬਿਲ ਲਾਦੀ।
ਜਿਹੜੀ ਮਨਮੁਖਾਂ ਦੀ ਸ੍ਰਿਸ਼ਟੀ ਹੈ, ਇਹ ਬਹੁਤ ਸਾਰਾ ਬਰਲਾਪ ਕਰਦੀ ਫਿਰਦੀ ਹੈ।
ਦੂਜੈ ਭਾਏ ਖੁਆਈ ਹੇ।
ਮਨਮੁਖ ਕੌਣ ਹੈ? ਮਹਾਰਾਜ ਸਾਹਿਬ ਕਹਿੰਦੇ ਜਿਹੜੇ ਦੁਆਇਤ ਭਾਵ ਵਿੱਚ ਹੈ ਭਾਈ, ਖੁਆਈ ਭੁਲਾਈ ਹੋਈ ਹੈ ਦੁਆਇਤ ਭਾਵ ਨੂੰ ਸਾਰੀ ਸ੍ਰਿਸ਼ਟੀ ਹੈ ਪਿਆਰੇ।
ਹਉਮੈ ਮਾਇਆ ਵਿੱਚੇ ਪਾਈ।
ਇਹ ਜਿਹੜੀ ਦੇਹ ਦੇ ਅੰਦਰ ਹਉਮੈ ਹੈ ਮਾਇਆ ਦੀ, ਮਾਇਆ ਨੇ ਹਉਮੈ ਇਹਨਾਂ ਜੀਆਂ ਦੇ ਅੰਦਰ ਵਿੱਚ ਪਾ ਦਿੱਤੀ ਹੈ। ਦੇਹੋ ਹੂੰ ਦੇਹੋ, ਮੈਂ ਦੇਹ ਹਾਂ, ਮੈਂ ਦੇਹ ਇਉਂ ਕਰਦੇ ਰਹਿੰਦੇ ਹਨ।
ਮਨਮੁਖ ਭੂਲੇ ਪਤ ਗਵਾਈ।
ਉਹ ਜਿਹੜੇ ਮਨਮੁਖ ਲੋਕ ਆ, ਪਰਮਾਰਥ ਵੱਲੋਂ ਭੁੱਲ ਗਏ ਹੈ, ਆਪਣੀ ਇੱਜ਼ਤ ਮਾਇਆ ਦੇ ਮੋਹ 'ਚ ਹਉਮੈ ਕਰਕੇ ਗਵਾ ਲਈ ਹੈ।
ਗੁਰਮੁਖ ਹੋਵੈ ਸੋ ਨਾਇ ਰਾਚੈ।
ਜਿਹੜੇ ਗੁਰਮੁਖ ਅਧਿਕਾਰੀ ਹੁੰਦੇ ਹਨ, ਮੁਖੀ ਸਤਿਗੁਰਾਂ ਦੇ ਪਿਆਰੇ, ਮਹਾਰਾਜ ਦੇ ਆਗਿਆਕਾਰ, ਉਹ ਮਹਾਰਾਜ ਦੇ ਨਾਮ 'ਚ ਰੱਜ ਜਾਂਦੇ ਹਨ।
ਸਾਚੈ ਰਹਿਆ ਸਮਾਈ ਹੇ।
ਜਦੋਂ ਨਾਮ 'ਚ ਬਿਰਤੀ ਰੱਜ ਜਾਂਦੀ, ਸੱਚਾ ਸਾਰੇ ਵਿਆਪਕ ਹੋ ਰਿਹਾ ਹੈ। ਉਸ ਵੇਲੇ ਸਾਧ ਸੰਗਤ ਜੀ ਪਾਰਸ ਕਲਾ ਵਰਤਦੀ ਹੈ। ਜਿਵੇਂ ਪਾਰਸ ਅੱਠਾਂ ਧਾਤਾਂ ਨੂੰ ਜਦੋਂ ਛੋਹਦਾ ਹੈ, ਸਾਰਿਆਂ ਨੂੰ ਸੋਨਾ ਬਣਾ ਦਿੰਦਾ ਹੈ। ਐ ਸਾਧ ਸੰਗਤ ਜੀ, ਜਦੋਂ ਇਹਨਾਂ ਦੇ ਹਿਰਦਿਆਂ ਦੇ ਅੰਦਰ ਅੱਠਾਂ ਧਾਤਾਂ ਜਿਹੜਾ ਸਰੀਰ ਹੈ, ਇਹਦੇ ਅੰਦਰ ਜਦੋਂ ਨਾਮ ਦਾ ਨਿਵਾਸ ਹੁੰਦਾ ਹੈ,
ਸਾਚੈ ਰਹਿਆ ਸਮਾਈ ਹੇ।
ਫਿਰ ਸੱਚਾ ਹੀ ਸਾਰੇ ਚਾਰ ਚੁਫੇਰੇ ਵੇਖੀਦਾ ਸੋਨੇ ਦੀ ਨਿਆਈ, ਉਸ ਵਿੱਚ ਸਮਾ ਰਹਿੰਦਾ, ਲੀਨ ਹੋ ਰਹਿੰਦਾ ਹੈ।
ਗੁਰ ਤੇ ਗਿਆਨ ਨਾਮ ਰਤਨ ਪਾਇਆ।
ਇਹ ਭਾਈ ਸਤਿਗੁਰਾਂ ਦੇ ਪਾਸੋਂ ਵਾਹਿਗੁਰੂ ਦੇ ਸਰੂਪ ਦਾ ਗਿਆਨ ਜਿਸ ਕਿਸੇ ਨੂੰ ਪਾਇਆ ਹੈ ਤੇ ਗੁਰਾਂ ਦੁਆਰਾ ਨਾਮ ਰੂਪੀ ਰਤਨ ਪਾਇਆ ਹੈ। ਜਿਨ੍ਹਾਂ ਨੂੰ ਨਾਮ ਪਾਇਆ ਹੈ, ਉਹਨਾਂ ਨੂੰ ਗਿਆਨ ਪਾਇਆ ਹੈ। ਜਿਨ੍ਹਾਂ ਨੂੰ ਗਿਆਨ ਰਤਨ ਸਰੂਪ ਪਰਮੇਸ਼ਰ ਦੇ ਨੂੰ ਰਤਨ ਦੀ ਨਿਆਈ ਅਮੋਲਕ ਨੂੰ ਪਾਇਆ ਹੈ।
ਮਨਸਾ ਮਾਰ ਮਨ ਮਾਹਿ ਸਮਾਇਆ।
ਜਿਨ੍ਹਾਂ ਪੁਰਸ਼ਾਂ ਨੇ ਮਨਸਾ ਵਾਸ਼ਨਾ ਅੰਦਰੋਂ ਮਾਰੀ ਹੈ, ਉਹਨਾਂ ਦੇ ਮਨ ਵਿੱਚ ਹੀ ਪਰਮੇਸ਼ਰ ਹੈ, ਉਸ ਵਿੱਚ ਉਹ ਸਮਾਇਆ ਲੀਨ ਹੋ ਗਏ, ਭੇਦ ਹੋ ਗਏ ਹਨ।
ਆਪੇ ਖੇਲ ਕਰੇ ਸਭ ਕਰਤਾ,
ਇਹ ਕਰਤਾ ਪੁਰਖ ਨੂੰ ਸੰਸਾਰ ਦੀ ਜਿਵੇਂ ਬਾਜੀ ਪਾਈ ਹੁੰਦੀ ਹੈ, ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ, ਇਉਂ ਆਪ ਹੀ ਖੇਲ ਕੀਤਾ, ਇੱਕ ਸੇ ਹੋਇਓ ਅਨੰਤ, ਆਪ ਹੀ ਖੇਲ ਕੀਤੇ ਕਰਤਾ ਪੁਰਖ ਨੇ।
ਆਪੇ ਦੇ ਬੁਝਾਈ ਹੈ।
ਆਪ ਹੀ ਗੁਰਾਂ ਦੁਆਰਾ ਬੁਝਾਈ ਸਿੱਖਿਆ ਦਿੰਦਾ ਹੈ, ਸਮਝਾ ਦਿੰਦਾ ਹੈ।
ਸਤਿਗੁਰ ਸੇਵੇ ਆਪ ਗਵਾਏ,
ਜਿਹੜਾ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਭਜਨ ਕਰਦਾ ਹੈ, ਪਰ ਭਜਨ ਕਰਦਾ, ਸੇਵਾ ਕਰਦਾ, ਆਪਾ ਭਾਵ ਨਹੀਂ ਰੱਖਦਾ ਜਿਹੜਾ, ਇਸ ਨੂੰ ਅੰਦਰੋਂ ਗਵਾ ਦਿੰਦਾ, ਮੇਟ ਦਿੰਦਾ ਹੈ।
ਮਿਲ ਪ੍ਰੀਤਮ ਸ਼ਬਦ ਸੁਖ ਪਾਏ।
ਉਹ ਸਤਿਗੁਰੂ ਪਿਆਰਿਆਂ ਦੇ ਨਾਲ ਮਿਲ ਕੇ ਸ਼ਬਦ ਦੀ ਪ੍ਰਾਪਤੀ ਕਰਦਾ ਹੈ, ਸ਼ਬਦ ਦੀ ਕਮਾਈ ਕਰਕੇ ਨਾਮ ਦੀ ਸੁਖ ਸਰੂਪ ਨੂੰ ਪਾ ਲੈਂਦਾ ਹੈ।
ਅੰਤਰ ਪਿਆਰ ਭਗਤੀ ਰਾਤਾ,
ਜਿਨ੍ਹਾਂ ਦੇ ਅੰਦਰ ਸਾਧ ਸੰਗਤ ਜੀ ਮਹਾਰਾਜ ਦਾ ਪ੍ਰੇਮ ਹੈ, ਉਹਨਾਂ ਮਨ ਵਾਹਿਗੁਰੂ ਦੀ ਭਗਤੀ 'ਚ ਰੰਗਿਆ ਰਹਿੰਦਾ ਹੈ।
ਸਹਿਜ ਮਤੇ ਬਣ ਆਈ ਹੈ।
ਉਹ ਸਹਿਜ ਮਤੇ ਰਾਗ ਦੁਆਖ ਤੋਂ ਰਹਿਤ, ਹਰਖ ਸੋਗ ਤੋਂ ਰਹਿਤ, ਮਾਨ ਅਪਮਾਨ ਤੋਂ ਰਹਿਤ, ਇਹ ਸਹਿਜ ਮਤਾ ਹੈ। ਇਉਂ ਸਹਿਜੇ ਮਸਤ ਹੋਇਆਂ ਦੀ ਬਣ ਆਉਂਦੀ ਇਸ ਰੂਪ ਵਿੱਚ।
ਦੂਖ ਨਿਵਾਰਨ ਗੁਰ ਤੇ ਜਾਤਾ,
ਜੰਮਣ ਮਰਨ ਦੇ ਦੁੱਖਾਂ ਨੂੰ ਮੇਟਣ ਵਾਲਾ ਸਤਿਗੁਰੂ ਨਾਨਕ ਦੇਵ ਮਹਾਰਾਜ, ਗੁਰੂ ਅੰਗਦ ਸਾਹਿਬ ਦੁਆਰਾ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਜਾਣਿਆ ਗਿਆ ਹੈ।
ਆਪ ਮਿਲਿਆ ਜਗ ਜੀਵਨ ਦਾਤਾ।
ਜੋ ਸਾਰੇ ਜਗਤ ਦਾ ਜੀਵਨ ਚੇਤਨ ਹੈ ਅਤੇ ਨਾਮ ਦਾ ਦਾਤਾ ਹੈ, ਉਹ ਪਰਮੇਸ਼ਰ ਸਾਰਿਆਂ ਨੂੰ ਰੋਜੀ ਦਾਤਾ ਜਿਹੜਾ ਹੈ, ਆਪ ਹੀ ਉਹਨਾਂ ਤਾਈਂ ਮਿਲ ਗਿਆ ਹੈ, ਪ੍ਰਾਪਤ ਹੋ ਗਿਆ ਹੈ।
ਜਿਸਨੂੰ ਲਾਏ ਸੋਈ ਬੂਝੈ,
ਜਿਸ ਨੂੰ ਗੁਰੂ ਸਾਹਿਬ ਦੇ ਨਾਲ ਪ੍ਰੇਮ ਲਾ ਦੇਵੇ ਮੇਰਾ ਵਾਹਿਗੁਰੂ, ਪੂਰਬਲੇ ਨਿਸ਼ਕਾਮ ਕਰਮਾਂ ਦਾ ਪ੍ਰੇਰਿਆ ਹੋਇਆ, ਉਹੀ ਸਤਿਗੁਰੂ ਸਾਹਿਬ ਨੂੰ ਬੂਝੈ ਪੁੱਛਦਾ ਹੈ ਤੇ ਸਤਿਗੁਰਾਂ ਤੋਂ ਬੂਝੈ ਸਮਝਦਾ ਹੈ।
ਭਉ ਭਰਮ ਸਰੀਰ ਹੋ ਜਾਈ ਹੈ।
ਉਹਨਾਂ ਦੇ ਅੰਦਰ ਜਿਹੜਾ ਭੈ ਹੈ ਕਾਲ ਦਾ, ਸੱਤ ਪ੍ਰਕਾਰ ਦਾ ਭੈ, ਜੇ ਭੈ ਭੈ ਪਰਲੋਕ ਭੈ, ਜਨਮ ਵੇਦਨਾ ਜਾਤ, ਅਨ ਰਖਿਆ ਗੁਪਤ ਭੈ, ਅਕਸ ਮਾਤਰ ਭੈ ਸਾਤ, ਸੱਤ ਪ੍ਰਕਾਰ ਦਾ ਭੈ ਹੈ ਜਿਹੜਾ।
ਭਰਮ
ਤੇ ਭਰਮ ਪੰਜ ਪ੍ਰਕਾਰ ਦਾ ਭੇਦ, ਭਰਮ ਪਹਿਲਾਂ ਪੰਜ ਪ੍ਰਕਾਰ ਦਾ ਹੀ ਹੈ, ਫਿਰ ਕਰਤੱਤ ਭਰਮ, ਸੰਗ ਭਰਮ, ਵਕਾਰ ਭਰਮ, ਬ੍ਰਹਮ ਤੋਂ ਭਿੰਨ ਜਗਤ ਨੂੰ ਸੱਤ ਮੰਨਣਾ, ਇਹ ਪੰਜ ਪ੍ਰਕਾਰ ਦਾ ਭਰਮ ਉਹਨਾਂ ਦੇ ਅੰਦਰੋਂ ਚਲਿਆ ਜਾਂਦਾ ਹੈ।
ਭਉ ਭਰਮ ਸਰੀਰ ਹੋ ਜਾਈ ਹੈ।
ਇਹ ਸਰੀਰ ਦੇ ਵਿੱਚੋਂ ਚਲਿਆ ਜਾਂਦਾ ਹੈ ਭਾਈ, ਭੈ ਵੀ ਤੇ ਭਰਮ ਵੀ।
ਆਪੇ ਗੁਰਮੁਖ ਆਪੇ ਦੇਵੈ,
ਆਪੇ ਆਪ ਗੁਰੂ ਮੁਖੀ ਰੂਪ ਪਰਮੇਸ਼ਰ ਆਪ ਹੈ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਆਪੇ ਹੀ ਮਹਾਰਾਜ ਸਾਹਿਬ ਆਪਣੇ ਸਰੂਪ ਦੇ ਗਿਆਨ ਨੂੰ ਬਖਸ਼ ਦਿੰਦੇ ਹਨ। ਆਪੇ ਮੁਖੀ ਗੁਰੂ ਰੂਪ ਪਰਮੇਸ਼ਰ ਹੋਇਆ, ਆਪੇ ਸਿੱਖ ਰੂਪ ਹੋਇਆ, ਆਪ ਹੀ ਨਾਮ ਦੇ ਦਾਨ ਨੂੰ ਦੇਣ ਵਾਲਾ ਹੈ, ਨਾਮ ਹੈ।
ਸੱਚਾ ਸ਼ਬਦ ਸਤਿਗੁਰ ਸੇਵੈ।
ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਨੂੰ ਕਮਾਵੇ ਤੇ ਸਤਿਗੁਰਾਂ ਦੀ ਟਹਿਲ ਕਰੇ।
ਜਰਾ ਜਮ ਤਿਸ ਜੋਹਿ ਨਾ ਸਾਕੈ।
ਬੁਢੇਪਾ ਉਹਨਾਂ ਦੇ ਤਾਈਂ ਤੇ ਜਮ ਆਦਿਕ ਜੋ ਤੱਕ ਨਹੀਂ ਸਕਦੇ। ਜਰਾ ਜੜਤਾ ਪੁਣਾ ਤੇ ਜਮ ਜੰਮਣ ਮਰਨ ਰੂਪ ਦੇਣ ਵਾਲਾ ਉਹਨਾਂ ਨੂੰ ਜੋ ਤਾੜ ਨਹੀਂ ਸਕਦਾ ਹੈ।
ਸਾਚੇ ਸਿਉ ਬਣ ਆਈ ਹੈ।
ਜਿਨ੍ਹਾਂ ਦੀ ਸੱਚੇ ਅਕਾਲ ਪੁਰਖ ਦੇ ਨਾਲ ਸਾਧ ਸੰਗਤ ਜੀ ਪ੍ਰੀਤੀ ਬਣ ਆਈ ਹੈ।
ਤ੍ਰਿਸ਼ਨਾ ਅਗਨ ਜਲੈ ਸੰਸਾਰ।
ਇਹ ਜਿੰਨਾ ਸਾਰਾ ਸੰਸਾਰ ਹੈ, ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਹੈ। ਬ੍ਰਹਮ ਲੋਕ ਦੇ ਪਦਾਰਥ ਪਾ ਕੇ ਵੀ, ਸਵਰਗ ਦੇ ਪਾ ਕੇ ਵੀ ਰੱਜਦੇ ਨਹੀਂ, ਫਿਰ ਵੀ ਤਪਦੇ ਹੀ ਰਹਿੰਦੇ ਹਨ। ਤ੍ਰਿਸ਼ਨਾ ਦੀ ਐਸੀ ਅੱਗ ਲੱਗੀ ਹੋਈ ਹੈ, ਇਹਦੇ 'ਚ ਸਾਰਾ ਸੰਸਾਰ ਜਲ ਰਿਹਾ ਹੈ।
ਜਲ ਜਲ ਖਪੈ ਬਹੁਤ ਵਿਕਾਰ।
ਜਲ ਕੇ ਮਾਤਾ ਦੇ ਗਰਭ ਵਿੱਚ, ਜਲ ਕੇ ਵਿਸ਼ਿਆਂ ਵਿੱਚ, ਬਹੁਤਿਆਂ ਵਿਕਾਰਾਂ ਵਿੱਚ, ਨਰਕ ਵਿੱਚ ਫੇਰ ਖਪਦੇ ਹਨ।
ਮਨਮੁਖ ਠੌਰ ਨਾ ਪਾਏ ਕਬਹੂ।
ਜਿਹੜੇ ਮਨਮੁਖ ਹੈ ਉਹ ਸਾਧ ਸੰਗਤ ਚਿੱਤ ਉਹਨਾਂ ਦਾ ਟਿਕਦਾ ਹੀ ਨਹੀਂ, ਇਸ ਤਰ੍ਹਾਂ ਹੋਣਾ ਪਾਉਂਦੇ ਹੀ ਨਹੀਂ ਕਦੇ। ਲੋਕ ਪਰਲੋਕ 'ਚ ਵੀ ਟਿਕਾ ਨਹੀਂ ਪਾਉਂਦੇ ਹਨ ਪਰਲੋਕ ਵਿੱਚ।
ਸਤਿਗੁਰ ਬੂਝ ਬੁਝਾਈ ਹੈ।
ਇਹ ਸਤਿਗੁਰੂ ਸਾਹਿਬ ਜੀ ਨੂੰ ਬੂਝ ਸਿੱਖਿਆ, ਬੁਝਾਈ ਸਮਝਾਉਣਾ ਕੀਤੀ ਇਹ ਪਿਆਰਿਓ।
ਸਤਿਗੁਰ ਸੇਵਨ ਸੇ ਵਡ ਭਾਗੀ।
ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਭਜਨ ਕਰਦੇ ਹੈ, ਉਹ ਬਹੁਤ ਵੱਡਿਆਂ ਭਾਗਾਂ ਵਾਲੇ ਨਿਸ਼ਕਾਮੀ ਪੁਰਖ ਹਨ।
ਸਾਚੈ ਨਾਮ ਸਦਾ ਲਿਵ ਲਾਗੀ।
ਉਹਨਾਂ ਦੀ ਸੱਚੇ ਮਹਾਰਾਜ ਦੇ ਨਾਮ ਵਿੱਚ ਸਦਾ ਵਾਸਤੇ ਲਈ ਬਿਰਤੀ ਜੁੜ ਗਈ ਹੈ।
ਆਂਤਰ ਨਾਮ ਰਵਿਆ ਨਿਹ ਕੇਵਲ।
ਜਿਨ੍ਹਾਂ ਨੇ ਅੰਦਰ ਮਹਾਰਾਜ ਦੇ ਨਾਮ ਨੂੰ ਰਵਿਆ ਉਚਾਰਿਆ ਹੈ, ਉਹ ਨੇ ਕੇਵਲ ਸੁੱਧ ਹੋ ਗਏ ਹੈ। ਨੇ ਵਿਸ਼ੇਸ਼ ਕਰਕੇ ਕੇਵਲ ਦੀ ਪ੍ਰਾਪਤੀ, ਜਿਉਂ ਜਲਮੇ ਜਲਾ ਖਟਾਨਾ, ਇਉਂ ਪੰਜਵੀਂ ਮੁਕਤੀ ਜਿਹੜੀ ਹੈ ਨਿਰਗੁਣ ਸਰੂਪ ਦੀ ਏਕਤਾ ਵਾਲੀ, ਉਸ ਦੀ ਪ੍ਰਾਪਤੀ ਵਾਲੇ ਹੋ ਗਏ ਹਨ।
ਤ੍ਰਿਸ਼ਨਾ ਸ਼ਬਦ ਬੁਝਾਈ ਹੈ।
ਸ਼ਬਦ ਦੀ ਕਮਾਈ ਕਰਕੇ ਜਿਹੜੀ ਰਸਾਂ ਕਸਾਂ ਦੇ ਭੋਗਣ ਦੀ ਤ੍ਰਿਸ਼ਨਾ ਹੈ, ਇਹ ਬੁਝਾ ਦਿੱਤੀ ਹੈ ਉਹਨਾਂ ਨੇ।
ਸੱਚਾ ਸ਼ਬਦ ਸੱਚੀ ਹੈ ਬਾਣੀ।
ਸਤਿਗੁਰੂ ਸਾਹਿਬ ਦਾ ਸੱਚਾ ਉਪਦੇਸ਼ ਹੈ ਇਹ। ਸੱਚੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਇਹ ਬਾਣੀ ਵੀ ਸੱਚੀ ਹੈ।
ਸੱਚਾ ਸ਼ਬਦ ਸੱਚੀ ਹੈ ਬਾਣੀ।
ਸੱਚਾ ਬ੍ਰਹਮ ਹੈ ਅਕਾਲ ਪੁਰਖ, ਤੇ ਉਹਦੀ ਇਹ ਸੱਚੀ ਬਣਾਵਟ ਹੈ। ਸੱਚੇ ਆਨੰਦ ਰੂਪ ਜੋ ਸਾਰਿਆਂ ਦੇ ਅੰਦਰ ਵਿਆਪਕ ਹੈ, ਸਾਖੀ ਰੂਪ ਹੋ ਕੇ ਸਾਰਿਆਂ 'ਚ ਨਿਵਾਸ ਕਰ ਰਿਹਾ ਹੈ। ਸੱਚਾ
ਸੱਚਾ ਸ਼ਬਦ ਸੱਚੀ ਹੈ ਬਾਣੀ।
ਸੱਚਾ ਜੋ ਬ੍ਰਹਮ ਹੈ, ਉਹਦੀ ਲੱਖਣਾ ਬਿਰਤੀ ਵਾਲਾ ਲਿਖਾਉਣ ਵਾਲੀ ਸੱਚੀ ਇਹ ਧੁਰ ਕੀ ਬਾਣੀ ਹੈ। ਲਾਲਚ ਲਿਪਸਾ ਇੱਥੇ ਇਹ ਨਹੀਂ ਲਿਖਿਆ ਕਿ ਬਹੱਤਰ ਬਹੱਤਰ ਹੂਰਾਂ ਮਿਲਣਗੀਆਂ, ਸਵਰਗ ਦਾ ਹੈ ਜਾਂ ਸੁੱਖ ਹੈ, ਇਸ ਵਿੱਚ ਤੁਹਾਨੂੰ ਅਰਬ ਦੀਆਂ ਖਜੂਰਾਂ ਮਿਲਣਗੀਆਂ, ਇਹੋ ਜਿਹੇ ਲਾਲਚ ਨਹੀਂ ਦਿੱਤੇ ਹੋਏ। ਇਸ ਪ੍ਰਕਾਰ ਇਹ ਸੱਚੀ ਬਾਣੀ ਹੈ ਪਰਮੇਸ਼ਰ ਦੀ ਪ੍ਰਾਪਤੀ ਕਰਨ ਵਾਲੀ।
ਗੁਰਮੁਖ ਵਿਰਲੇ ਕਿਨੈ ਪਛਾਣੀ।
ਕਿਸੇ ਕਿਸੇ ਬਿਰਲੇ ਗੁਰਮੁਖ ਅਧਿਕਾਰੀ ਨੂੰ ਭਾਈ ਪਛਾਣਨਾ ਕੀਤੀ ਹੈ।
ਸੱਚੈ ਸ਼ਬਦ ਰਤੇ ਬੈਰਾਗੀ।
ਜਿਹੜੇ ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਰੰਗੇ ਹੋਏ ਹੈ, ਪੂਰਨ ਬਰਾਗਵਾਨ ਉਹ ਹੈ, ਬਾਕੀ ਸਭ ਪਖੰਡ ਦੇ ਭੇਖ ਹਨ।
ਆਵਣ ਜਾਣ ਰਹਾਈ ਹੈ।
ਉਹਨਾਂ ਦਾ ਜਿਹੜਾ ਮੁੜ ਕੇ ਜਨਮ ਧਾਰ ਕੇ ਆਉਣਾ ਹੈ, ਇਹ ਵੀ ਮਿਟ ਗਿਆ ਹੈ। ਮਰ ਕੇ ਜਿਹੜਾ ਪਰਲੋਕ ਨੂੰ ਜਾਣਾ ਹੈ, ਇਹ ਤੋਂ ਵੀ ਰਹਿਤ ਹੋ ਗਏ, ਜੰਮਣ ਮਰਨ ਤੋਂ ਰਹਿਤ ਹੋ ਗਏ ਹਨ ਉਹ।
ਸ਼ਬਦ ਬੁਝੈ ਸੋ ਮੈਲ ਚੁਕਾਏ।
ਜਿਹੜਾ ਗੁਰੂ ਸਾਹਿਬ ਦੇ ਸ਼ਬਦ ਨੂੰ ਬੁੱਝਿਆ ਸਮਝ ਲੈਂਦਾ ਹੈ, ਗੁਰਾਂ ਦੇ ਪਾਸੋਂ ਪੁੱਛ ਲੈਂਦਾ ਹੈ, ਉਹ ਹਉਮੈ ਦੀ ਮੈਲ ਨੂੰ, ਪਾਪਾਂ ਦੀ ਮੈਲ ਨੂੰ, ਮਲ ਵਿਖੇ ਵਰਨ ਦੀ ਮੈਲ ਨੂੰ ਝੁਕਾ ਦਿੰਦਾ ਹੈ।
ਨਿਰਮਲ ਨਾਮ ਵਸੈ ਮਨ ਆਏ।
ਜਿਹੜਾ ਪਾਪਾਂ ਦੀ ਮੈਲ ਤੋਂ ਉਜਲ ਕਰਨ ਵਾਲਾ ਨਾਮ ਹੈ ਮਹਾਰਾਜ ਦਾ, ਇਹ ਮਨ 'ਚ ਉਹਨਾਂ ਦੇ ਆ ਕੇ ਵਸ ਜਾਂਦਾ ਹੈ।
ਸਤਿਗੁਰ ਆਪਣਾ ਸਦ ਹੀ ਸੇਵ ਹੈ।
ਆਪਣੇ ਜਾਣ ਕੇ ਸਤਿਗੁਰੂ ਨਾਨਕ ਦੇਵ ਕਲਗੀਧਰ ਸੱਚੇ ਪਾਤਸ਼ਾਹ ਨੂੰ ਆਪਣਾ ਜਾਣ ਕੇ ਸਦਾ ਹਰ ਵਕਤ ਭਜਨ ਕਰਦੇ ਹੈ, ਸੇਵਨ ਕਰਦੇ ਹਨ। ਆਪਣਾ ਸਤਿਗੁਰੂ ਹੈ ਦੁਨੀਆ 'ਚ, ਹੋਰ ਕੋਈ ਆਪਣਾ ਨਹੀਂ। ਵੇਖ ਲਓ, ਸਾਰੇ ਵਕਤ ਪਏ ਤੋਂ ਸਭ ਛੱਡ ਜਾਂਦੇ ਹਨ, ਅੰਤ ਦੇ ਵੇਲੇ ਕੋਈ ਵੀ ਸਾਡੀ ਸਹਾਇਤਾ ਨਹੀਂ ਕਰਦਾ। ਸਤਿਗੁਰੂ ਜੀ ਹਨ ਕਾਲ ਤੋਂ ਬਚਾਉਣ ਵਾਲੇ, ਵਿਕਾਰਾਂ ਤੋਂ ਬਚਾਉਣ ਵਾਲੇ, ਇਸ ਕਰਕੇ ਆਪਣੇ ਸਤਿਗੁਰੂ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਸੀਸ ਦਿੱਤਾ ਹੈ, ਉਸ ਵੇਲੇ ਸਾਰੀ ਹਿੰਦ ਨੇ ਕਬੂਲ ਕਰ ਲਿਆ ਸੀ ਕਿ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹਨ। ਇਉਂ ਭਾਈ ਗੁਰੂ ਨਾਨਕ ਸਾਹਿਬ ਦਸੇ ਪਾਤਸ਼ਾਹ ਆਪਣੇ ਹਨਗੇ। ਜੇ ਅਸੀਂ ਆਪਦੀ ਮਿਹਰਬਾਨੀ ਗੁਰੂ ਸਾਹਿਬ ਤੇ ਰੱਖਾਂਗੇ ਤੇ ਸਿੱਖ ਕਿਵੇਂ ਬਣ ਜਾਵਾਂਗੇ? ਇਸ ਕਰਕੇ ਆਪਣੇ ਜਾਣ ਕੇ ਗੁਰੂ ਸਾਹਿਬ ਜੀ ਦੇ ਪਿਆਰ ਵਿੱਚ ਜੁੜਨਾ ਚਾਹੀਦਾ ਸਾਨੂੰ।
ਸਤਿਗੁਰ ਆਪਣਾ ਸਦ ਹੀ ਸੇਵ ਹੈ।
ਆਪਣਾ ਜਾਣ ਕੇ ਸਤਿਗੁਰਾਂ ਨੂੰ ਸਦਾ ਸੇਵਨ ਕਰੀਏ।
ਹਉਮੈ ਵਿੱਚੋਂ ਜਾਈ ਹੈ।
ਫੇਰ ਭਾਈ ਜਿਹੜੀ ਹਉਮੈ ਹੈ ਨਾ ਅੰਦਰ ਹਿਰਦੇ ਦੇ, ਇਹ ਵਿੱਚੋਂ ਚਲੀ ਜਾਵੇਗੀ।
ਗੁਰ ਤੇ ਬੂਝੈ ਤਾਂ ਦਰ ਸੂਝੈ।
ਸਤਿਗੁਰੂ ਸਾਹਿਬ ਤੋਂ ਬੂਝੇ ਪੁੱਛਣਾ ਕਰੇ ਤੇ ਫੇਰ ਪਰਮੇਸ਼ਰ ਦਾ ਦਰਵਾਜ਼ਾ ਕੌਣ ਹੈ? ਗਿਆਨ। ਉਹ ਸੂਝੈ ਦਿਸਿਆਉਂਦਾ ਹੈ। ਇਸੇ ਪ੍ਰਕਾਰ
ਗੁਰ ਤੇ ਬੂਝੈ ਤਾਂ ਦਰ ਸੂਝੈ।
ਜੇ ਗੁਰੂ ਸਾਹਿਬ ਤੋਂ ਬੂਝੇ ਪੁੱਛੇ ਸਿੱਖਿਆ ਦੇ ਤਾਈਂ, ਤਾਂ ਦਰ ਅੰਦਰ ਹੀ ਸੂਝੈ ਪਰਮੇਸ਼ਰ ਦਿਸਿਆਉਂਦਾ ਹੈ।
ਨਾਮ ਵਿਹੂਣਾ ਕਥ ਕਥ।
ਗੁਰੂ ਫੇਰ ਪੜੋ,
ਗੁਰ ਤੇ ਬੂਝੈ ਤਾਂ ਦਰ ਸੂਝੈ।
ਗੁਰੂ ਸਾਹਿਬ ਤੋਂ ਪੁੱਛਣਾ ਕਰੇ ਤਾਂ ਸਾਧ ਸੰਗਤ ਵਾਹਿਗੁਰੂ ਦਾ ਦਰਵਾਜ਼ਾ ਹੈ, ਤੇ ਸਾਧ ਸੰਗਤ ਰੂਪੀ ਦਰਵਾਜ਼ੇ 'ਚ ਵਾਹਿਗੁਰੂ ਸੂਝੈ ਦਿਸਿਆਉਂਦਾ ਹੈ।
ਨਾਮ ਵਿਹੂਣਾ ਕਥ ਕਥ ਲੂਝੈ।
ਜਿਹੜਾ ਮਹਾਰਾਜ ਦੇ ਨਾਮ ਤੋਂ ਰਹਿਤ, ਉਹ ਭਾਵੇਂ ਕਿੰਨੀਆਂ ਕਥਾ ਕਰਨ ਜਾਣਦਾ ਹੈ, ਕਥਨੀ ਕਰ ਕਰਕੇ ਲੂਝੈ, ਝਗੜਦਾ ਰਹਿੰਦਾ ਹੈ, ਚਾਹੁੰਦਾ ਰਹਿੰਦਾ ਵੀ ਮੈਨੂੰ ਇੰਨੇ ਪਦਾਰਥ ਮਿਲਣ, ਇੰਨੀ ਮਾਇਆ ਮਿਲੇ ਤਾਂ ਮੇਰੀ ਕਥਾ ਦਾ ਅਸਲੀ ਰਿਜ਼ਲਟ ਨਿਕਲਦਾ ਹੈ। ਇਸ ਪ੍ਰਕਾਰ ਕਥ ਕਥ
ਨਾਮ ਵਿਹੂਣਾ ਕਥ ਕਥ ਲੂਝੈ।
ਜਿਨ੍ਹਾਂ ਦੇ ਅੰਦਰ ਨਾਮ ਦੀ ਪ੍ਰਾਪਤੀ ਨਹੀਂ, ਤ੍ਰਿਪਤ ਨਹੀਂ ਹੋਏ, ਉਹ ਕਥਾ ਨੂੰ ਕਥ ਕਥ ਕੇ ਮਾਇਆ ਨੂੰ ਲੂਝਿਆ ਚਾਹੁੰਦਾ ਰਹਿੰਦਾ ਹੈ।
ਸਤਿਗੁਰ ਸੇਵੇ ਕੀ ਵਡਿਆਈ।
ਹੇ ਭਾਈ, ਸਤਿਗੁਰਾਂ ਦੀ ਸੇਵਾ ਕਰਨ ਦੀ ਇਹੋ ਵਡਿਆਈ ਹੈ।
ਤ੍ਰਿਸ਼ਨਾ ਭੂਖ ਗਵਾਈ ਹੈ।
ਮਹਾਰਾਜ ਤ੍ਰਿਸ਼ਨਾ ਨਹੀਂ ਰਸਾਂ ਕਸਾਂ ਦੇ ਭੋਗਣ ਦੀ ਰਹਿਣ ਦਿੰਦੇ ਤੇ ਆਸਾ ਨਹੀਂ ਪਦਾਰਥਾਂ ਦੀ ਰਹਿਣ ਦਿੰਦੇ ਭੁੱਖ। ਇਹ ਗਵਾਤੀ ਗੁਰੂ ਮਹਾਰਾਜ ਸਾਨੂੰ ਮਿਹਰ ਕਰ ਦਿੱਤੀ ਹੈ।
ਆਪੇ ਆਪ ਮਿਲੈ ਤਾਂ ਬੂਝੈ,
ਹੇ ਭਾਈ, ਆਪਣਾ ਜੋ ਸਰੂਪ ਹੈ ਤੁੰਗ ਪਦ ਦਾ ਲੱਖ ਅਰਥ, ਆਪ ਜੋ ਹੈ ਤਤਪਦ ਦਾ ਲੱਖ ਅਰਥ, ਆਪਣੇ ਅੰਤःਕਰਨ ਦੇ ਅੰਦਰ ਆਪਣੇ ਸਰੂਪ ਦੇ ਗਿਆਨ ਵਿੱਚ ਮਿਲੇ ਤਾਂ ਤਾਂ ਇਹ ਸਮਝ ਸਕਦਾ ਹੈ।
ਤਾਂ ਬੂਝੈ। ਗਿਆਨ ਵਿਹੂਣਾ ਕਿਛੂ ਨਾ ਸੂਝੈ।
ਜਿਨ ਗੁਰੂ ਸਾਹਿਬ ਦੇ ਗਿਆਨ ਨੂੰ ਪ੍ਰਾਪਤ ਨਹੀਂ ਕੀਤਾ, ਉਹਨੂੰ ਕਿਸੇ ਪ੍ਰਕਾਰ ਕੁਝ ਨਹੀਂ, ਲੋਕ ਪਰਲੋਕ ਨਹੀਂ ਸੂਝਿਆ, ਦਿਸਦਾ ਨਹੀਂ ਹੈ, ਕੋਈ ਗਿਆਨ ਨਹੀਂ ਉਹਨਾਂ ਦੇ ਤਾਂ ਹੀ ਹੁੰਦਾ।
ਗੁਰ ਕੀ ਦਾਤ ਸਦਾ ਮਨ ਅੰਤਰ,
ਇਹ ਤਾਂ ਭਾਈ ਗੁਰੂ ਸਾਹਿਬ ਦੀ ਅੰਮ੍ਰਿਤ ਨਾਮ ਜਿਹੜੀ ਬਖਸ਼ਿਸ਼ ਹੋਈ ਹੈ, ਇਹ ਦਾਤ ਹੈ, ਜਿਨ੍ਹਾਂ ਦੇ ਮਨ ਦੇ ਅੰਦਰ ਹਰ ਵਕਤ Simran ਹੁੰਦਾ ਹੈ
ਬਾਣੀ ਸ਼ਬਦ ਵਜਾਈ ਹੈ।
ਅਤੇ ਬਾਣੀ ਕਰਕੇ ਵੀ ਸ਼ਬਦ ਗੁਰਾਂ ਦੇ ਉਪਦੇਸ਼ ਨੂੰ ਬਜਾਈ ਪ੍ਰਗਟ ਕਰਦੇ ਰਹਿੰਦੇ ਹੈ। ਹਿਰਦੇ 'ਚ ਵੀ ਵਾਹਿਗੁਰੂ ਵਸਿਆ ਹੋਇਆ ਹੈ, ਬਾਣੀ ਕਰਕੇ ਵੀ ਮਹਾਰਾਜ ਦੇ ਸ਼ਬਦ ਨੂੰ ਵਜਾਉਂਦੇ ਆ, ਉਚਾਰਨ ਕਰਦੇ ਹੈ। ਇਸ ਪ੍ਰਕਾਰ ਬਾਣੀ ਜਿਸ ਪਰਮੇਸ਼ਰ ਦੀ ਬਣਾਵਟ ਬਣਾਈ ਹੋਈ ਹੈ, ਉਸ ਸ਼ਬਦ ਬ੍ਰਹਮ ਨੂੰ ਬਜਾਈ ਉਚਾਰਨ ਕਰਦੇ ਰਹਿੰਦੇ ਹਨ। ਬਾਣੀ ਦੁਆਰਾ ਵੀ ਸ਼ਬਦ ਜੋ ਬ੍ਰਹਮ ਹੈ ਉਹ ਬਜਾਈ ਅੰਦਰ ਪ੍ਰਗਟ ਹੋਇਆ ਹੁੰਦਾ। ਪ੍ਰਭੂ ਜੀ ਬਸੇ ਸਾਧ ਕੀ ਰਸਨਾ।
ਜੋ ਧੁਰ ਲਿਖਿਆ ਸੋ ਕਰਮ ਕਮਾਇਆ,
ਜੋ ਜੀਆਂ ਨੇ ਪਿੱਛੇ ਕਰਮ ਕੀਤੇ ਹਨ, ਉਹ ਧੁਰੋਂ ਮਹਾਰਾਜ ਸਾਹਿਬ ਜੀ ਨੇ ਲਿਖਾਰੀ ਹੋ ਕੇ ਲਿਖ ਦਿੱਤੇ ਹੈ। ਉਹਨਾਂ ਕਰਮਾਂ ਅਨੁਸਾਰ ਬੁੱਧ ਹੈ ਜੀਆਂ ਦੀ, ਜਿਹੇ ਜੀ ਕਰਨੀ ਕਰਦੇ ਹੈ, ਜਿਹੀ ਕਾਰ ਕਮਾਉਂਦੇ ਹੈ, ਉਹੀ ਜੀ ਬੁੱਧੀ ਹੁੰਦੀ ਹੈ। ਉਸ ਬੁੱਧੀ ਦੇ ਅਨੁਸਾਰ
ਸੋ ਕਰਮ ਕਮਾਇਆ।
ਉਹੇ ਜਿਹੇ ਧੁਰੋਂ ਮੱਥੇ ਤੇ ਲੇਖ ਲਿਖੇ ਗਏ ਸੰਚਿਤ ਕਰਮ ਜਿਹੜੇ ਸੀ, ਉਹ ਪਰਾਰਬਧ ਰੂਪ ਕਰਮ ਬਣ ਕੇ ਮੱਥੇ ਤੇ ਲੇਖ ਲਿਖ ਦਿੱਤੇ ਹੈ ਤੇ ਉਹਨਾਂ ਦੇ ਸੰਸਕਾਰਾਂ ਅਨੁਸਾਰ ਪਿਛਲਿਆਂ ਦੇ ਉਹੇ ਜਿਹੇ ਕਰਮਾਂ ਨੂੰ ਹੁਣ ਕਮਾਉਂਦਾ ਹੈ, ਉਹ ਧੁਰ ਦੇ ਲੇਖ ਬਣੇ ਹੋਏ ਹੈ।
ਕੋਈ ਨਾ ਮੇਟੈ ਧੁਰ ਫੁਰਮਾਇਆ।
ਜਿਹੜਾ ਆਦ ਤੋਂ ਮਹਾਰਾਜ ਫਰਮਾਇਆ ਹੈ, ਉਸ ਨੂੰ ਕੋਈ ਮੇਟਣ ਨੂੰ ਸਮਰੱਥ ਨਹੀਂ। ਅਵਸਮੇ ਭੁਗਤਵਿਅੰ Kirtan ਕਰਮ ਸੁਭਾ ਸੁਭੰ ਅਭੁਗਤੰ ਨਾ ਖੀਏ ਤੇ ਭੋਗੇ ਬਿਨਾਂ ਖੈ ਨਹੀਂ ਹੁੰਦੇ। ਸਤਿਗੁਰੂ ਸਾਹਿਬ ਦੀ ਸ਼ਰਨ ਪਵੇ ਤਾਂ ਸਾਧ ਸੰਗਤ ਜੀ, ਜਿਸ ਪ੍ਰਕਾਰ ਗੁਰੂ ਕਲਗੀਧਰ ਮਹਾਰਾਜ ਜੀ ਨੇ ਭਾਈ ਸ਼ਮੀਰ ਜਿਹੜਾ ਦੀਨੇ ਸੇਵਾ ਕਰਦਾ ਸੀ, ਇਹਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਇਹਨਾਂ ਦੇ ਮਾਮੇ ਨੇ ਲੈਣ ਨਾ ਦਿੱਤੀ। ਉਸ ਵਕਤ ਮਹਾਰਾਜ ਸਾਹਿਬ ਨੇ ਕਿਹਾ, ਭਾਈ ਸ਼ਮੀਰ ਮੰਗ ਜੋ ਕੁਛ ਮੰਗਣਾ ਹੈ। ਇਹਨੇ ਕਿਹਾ, ਮਹਾਰਾਜ ਮੇਰਾ ਜੰਮਣ ਮਰਨ ਮੇਟੋ। ਮਹਾਰਾਜ ਸਾਹਿਬ ਫੇਰ ਚੁੱਪ ਕਰ ਰਹੇ, ਫੇਰ ਖੁਸ਼ ਹੋ ਕੇ ਸੇਵਾ ਤੇ ਕਹਿੰਦੇ ਮੰਗ ਭਾਈ। ਕਹਿਣ ਲੱਗਾ, ਮਹਾਰਾਜ ਮੇਰਾ ਜੰਮਣ ਮਰਨ ਮੇਟੋ, ਹੋਰ ਨਹੀਂ ਮੈਂ ਕੁਝ ਮੰਗਣਾ।
ਉਸ ਵੇਲੇ ਚੋਜੀ ਪਾਤਸ਼ਾਹ ਗਰੀਬ ਨਵਾਜ ਜੀ ਨੇ ਇਸ ਨੂੰ ਆਪਣਾ ਸੀਤ ਪ੍ਰਸਾਦ ਦਿੱਤਾ। ਜਦੋਂ ਸੀਤ ਪ੍ਰਸਾਦ ਦਿੱਤਾ, ਮਹਾਰਾਜ ਕਹਿੰਦੇ ਇੱਥੇ ਬੈਠ ਕੇ ਛਕ ਲੈ। ਇਹ ਕਹਿਣ ਲੱਗਾ ਜੀ ਮੈਂ ਸਾਰੇ ਪਰਿਵਾਰ 'ਚ ਵੰਡ ਕੇ ਛਕਾਂਗਾ। ਜਦੋਂ ਮਹਾਰਾਜ ਦਾ ਥਾਲ ਲੈ ਕੇ ਗਿਆ, ਉਹ ਸੁਲਤਾਨੀਏ ਸੀ, ਇਹਦੇ ਮਾਮਾ ਜਿਹੜਾ ਸੀ, ਕੀ ਵੇਖਿਆ, ਝਟਕਾ ਬਣਿਆ ਹੋਇਆ ਵੇਖਿਆ। ਹੈਰਾਨ ਹੋ ਗਏ, ਕਹਿੰਦੇ ਸਾਡੇ ਸੁਲਤਾਨ ਨਾਰਾਜ਼ ਹੋ ਜਾਊਗਾ, ਇਹ ਪ੍ਰਸ਼ਾਦ ਗੁਰੂ ਸਾਹਿਬ ਤੂੰ ਲਿਆਇਆ ਹੈ। ਉਸ ਵੇਲੇ ਧਰਤੀ 'ਚ ਦਬਾਤਾ ਉਹਦੇ ਮਾਮੇ ਨੇ। ਫਿਰ ਮਹਾਰਾਜ ਦੇ ਕੋਲੇ ਸ਼ਮੀਰ ਦੂਏ ਦਿਨ ਗਿਆ। ਹਜ਼ੂਰ ਨੇ ਕਿਹਾ ਕੀ ਗੱਲ ਹੈ, ਤੇਰੀ ਹਾਲਤ ਉਹੋ ਜਿਹੀ ਹੈ? ਕਹਿਣ ਲੱਗਾ ਮਹਾਰਾਜ ਸਾਡੇ ਮਾਮੇ ਨੇ ਨਹੀਂ ਖਾਣ ਦਿੱਤਾ। ਮਹਾਰਾਜ ਕਹਿੰਦੇ ਕੀ ਕੀਤਾ? ਮਹਾਰਾਜ ਧਰਤੀ ਦਬਾਤਾ, ਸੱਚ ਬੋਲਦਾ ਸੀ ਮਹਾਰਾਜ ਦੀ ਹਜ਼ੂਰੀ 'ਚ। ਉਸ ਵੇਲੇ ਮਹਾਰਾਜ ਨੇ ਕਿਹਾ ਚੰਗਾ ਧਰਤੀ ਭਰੋਸਾ ਆ ਗਈ ਭਾਈ, ਕਾਲ ਨਹੀਂ ਪਿਆ ਕਰੇਗਾ ਮਾਲਵੇ ਦੀ ਧਰਤੀ ਵਿੱਚ, ਇਹ ਸਾਡਾ ਸੀਤ ਪ੍ਰਸ਼ਾਦ ਕਰਕੇ ਅੰਨ ਬੜਾ ਧਰਤੀ ਦਿਆ ਕਰੇਗੀ। ਇਹ ਬਚਨ ਗੁਰੂ ਮਹਾਰਾਜ ਸਾਹਿਬ ਨੇ ਕੀਤੇ। ਉਸ ਵਕਤ ਸਾਧ ਸੰਗਤ ਜੀ ਉਦੋਂ ਬਾਅਦ ਹਿੰਦੀ ਤਰੀਖ ਵਿੱਚ ਲਿਖਿਆ ਹੋਇਆ ਹੈ, ਕਲਗੀਧਰ ਨੂੰ ਫੇਰ ਬੇਨਤੀ ਕੀਤੀ, ਮਹਾਰਾਜ ਮੇਰਾ ਜੰਮਣ ਮਰਨ ਮੇਟੋ। ਗੁਰੂ ਸਾਹਿਬ ਨੇ ਕਿਹਾ ਭਈ ਭਾਈ ਸ਼ਮੀਰ ਸਿੰਘ ਅੰਮ੍ਰਿਤ ਛਕ। ਸਤਿਗੁਰਾਂ ਦੀ ਕਿਰਪਾ ਕਰਕੇ ਇਸ ਨੇ ਅੰਮ੍ਰਿਤ ਪਾਨ ਕੀਤਾ। ਅੰਮ੍ਰਿਤ ਛਕ ਕੇ ਜਦੋਂ ਰਾਤ ਨੂੰ ਸੁੱਤਾ ਸਾਧ ਸੰਗਤ ਜੀ, ਇਹਨੂੰ ਸੁਪਨੇ ਇੰਨੇ ਆਏ, ਜਿੰਨੀ ਦੁਨੀਆ ਦੇ ਸਾਰੀਆਂ ਜੂਨਾਂ ਹੈ, ਇਹ ਸਾਰੀਆਂ ਜੂਨਾਂ 'ਚ ਭਰਮਦਾ ਰਿਹਾ ਸੁਪਨੇ 'ਚ, ਸਾਰੀਆਂ ਜੂਨਾਂ 'ਚ ਭਰਮਦਾ ਭਰਮਦਾ ਅਖੀਰ ਕਾਲ ਪੈ ਗਿਆ। ਤੇ ਉਸ ਵਕਤ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਫੱਗਣ ਵਿੱਚ ਦੀਨੇ ਜਾ ਕੇ ਟਿਕੇ ਸਨ। ਉਸ ਵਕਤ ਕਾਲ ਪਿਆ, ਇਹਨੂੰ ਪ੍ਰਤੀਤ ਹੋਇਆ ਸੁਪਨੇ 'ਚ, ਤੇ ਪੀਲੂ ਉਦੋਂ ਲੱਗੇ ਨਹੀਂ ਹੁੰਦੇ ਬਣਾਂ ਨੂੰ। ਇਹ ਸੁਪਨੇ ਦੇ ਵਿੱਚ ਕਾਲ ਪਏ ਤੋਂ ਆਪਦਾ ਪਰਿਵਾਰ ਨਾਲ ਲੈ ਕੇ ਇੱਕ ਪੀਲੂਆਂ ਦੇ ਬਿਰਛ ਹੇਠਾਂ ਆਪਣੇ ਬਣ ਦੇ ਹੇਠਾਂ ਚਲਿਆ ਗਿਆ। ਉਥੋਂ ਬਣ ਦੇ ਪੀਲੂ ਖਾਂਦਾ ਹੈ, ਆਪ ਖਾਂਦਾ, ਕੋਈ ਬੱਚਿਆਂ ਨੂੰ ਦੇਈ ਜਾਂਦਾ ਹੈ। ਖਾਣ ਦੇ ਲਾਲਚ ਲੱਗਾ ਹੋਇਆ ਪਤਲੀ ਡਾਹਣੀ ਤੇ ਹੋ ਗਿਆ। ਉਹ ਡਾਹਣੀ ਗਈ ਟੁੱਟ, ਡਾਹਣੀ ਟੁੱਟਣ ਤੋਂ ਇਹ ਥੱਲੇ ਡਿੱਗ ਪਿਆ, ਇਹਦੇ ਸੱਟ ਵੱਜੀ। ਜਦੋਂ ਸੱਟ ਵੱਜੀ ਕੀ ਵੇਖਿਆ, ਜਾਗ ਆ ਗਈ। ਜਾਗ ਆਈ ਤੋਂ ਜਿਸ ਵੇਲੇ ਜਾ ਕੇ ਮੈਲ ਤਿਆਗੀ, ਮੈਲ ਵਿੱਚ ਵੀ ਪੀਲੂ ਦੀਆਂ ਛਿੱਲਾਂ ਵੇਖੀਆਂ। ਫਿਰ ਦਾਤਣ ਕਰਨ ਲੱਗਾ, ਦੰਦਾਂ ਵਿੱਚੋਂ ਵੀ ਪੀਲੂ ਦੇ ਬੀਜ ਨਿਕਲੇ। ਹੈਰਾਨ ਹੋ ਗਿਆ। ਗੁਰੂ ਮਹਾਰਾਜ ਸਾਹਿਬ ਦੇ ਪਾਸ ਇਸ਼ਨਾਨ ਕਰਕੇ ਦਰਸ਼ਨ ਕਰਨ ਵਾਸਤੇ ਆਇਆ। ਹਜ਼ੂਰ ਨੇ ਕਿਹਾ ਅੱਜ ਸ਼ਿਕਾਰ ਚੱਲਣਾ, ਤੂੰ ਵੀ ਚੱਲ ਭਾਈ। ਇਹ ਨਾਲ ਗਿਆ। ਅੱਗੇ ਜਿੱਥੇ ਇਹ ਬਣ ਤੋਂ ਡਿੱਗ ਕੇ ਮਰਿਆ ਸੀ ਸੁਪਨੇ 'ਚ, ਉਹ ਬਣ ਟੁੱਟਿਆ ਹੋਇਆ ਵੇਖਿਆ। ਕਹਿੰਦਾ ਮਹਾਰਾਜ ਮੈਂ ਇੱਥੇ ਪਰਿਵਾਰ ਦੇ ਸਮੇਤ ਆਇਆ ਸੀ। ਮਹਾਰਾਜ ਸਾਹਿਬ ਕਹਿਣ ਲੱਗੇ ਸੰਸਾ ਕਿਉਂ ਕਰਦਾ, ਤੈਂ ਸਾਡਾ ਬਚਨ ਮੰਨ ਕੇ ਅੰਮ੍ਰਿਤ ਛਕਿਆ ਹੈ ਅਤੇ ਹੁਣ ਤੇਰਾ ਜੰਮਣ ਮਰਨ ਭਾਈ ਇੱਕੇ ਰਾਤ 'ਚ ਹੀ ਸਾਰਾ ਨਿਬੇੜ ਦਿੱਤਾ ਹੈ। ਜਿੰਨੇ ਤਾਂ ਜਨਮ ਧਾਰਨਾ ਸੀ ਉਹ ਸੁਪਨੇ 'ਚ ਤੈਨੂੰ ਵਿਖਾ ਵੀ ਦਿੱਤੇ ਹੈ। ਸੁਣ ਕੇ ਮਹਾਰਾਜ ਦੇ ਚਰਨਾਂ ਨਾਲ ਲਪਟ ਗਿਆ। ਇਸ ਪ੍ਰਕਾਰ ਸਾਧ ਸੰਗਤ ਜੀ
ਕੋਇ ਨ ਮੇਟੈ ਧੁਰ ਫੁਰਮਾਇਆ।
ਜਿਹੜਾ ਧੁਰੋਂ ਫਰਮਾਇਆ ਮੇਟਣ ਨੂੰ ਕੋਈ ਸਮਰੱਥ ਨਹੀਂ, ਗੁਰੂ ਮਹਾਰਾਜ ਸਾਹਿਬ ਉਸ ਲੇਖ ਨੂੰ ਸੁਪਨੇ 'ਚ ਵੀ ਭੁਗਤਾ ਦਿੰਦੇ ਹੈ, ਐਡੀ ਬਖਸ਼ਿਸ਼ ਕਰਦੇ ਹਨ।
ਸਤ ਸੰਗਤ ਮਹਿ ਤਿਨਹੀ ਵਾਸਾ,
ਉਹਨਾਂ ਪੁਰਖਾਂ ਦਾ ਸਤਸੰਗਤ ਵਿੱਚ ਵਾਸ ਹੁੰਦਾ ਹੈ, ਜਿਨ੍ਹਾਂ ਦੇ ਧੁਰੋਂ ਸੱਚੇ ਪਾਤਸ਼ਾਹ ਲਿਖਤ ਪਾ ਦਿੱਤੀ ਹੈ, ਜਿਨ੍ਹਾਂ ਦੇ ਧੁਰੋਂ ਈਹਾ ਨਾਮ ਸੋਈ ਜਪੇ ਜੋ ਜਪ ਆਇਆ ਹੋਏ, ਕੇਸਰ ਕਿਆਰੀ ਕਸ਼ਮੀਰ ਬਨ ਕੇਸਰ ਮੂਲ ਨਾ ਹੋਏ।
ਜਿਨ ਕੋ ਧੁਰ ਲਿਖ ਪਾਈ ਹੈ।
ਇਸ ਪ੍ਰਕਾਰ ਧੁਰੋਂ ਲਿਖਤ ਪਾਈ ਹੈ ਜਿਨ੍ਹਾਂ ਤੇ
ਆਪਣੀ ਨਦਰ ਕਰੇ ਸੋ ਪਾਏ,
ਜਿਨ੍ਹਾਂ ਤੇ ਮੇਰਾ ਵਾਹਿਗੁਰੂ ਆਪਣੀ ਕਿਰਪਾ ਦ੍ਰਿਸ਼ਟੀ ਕਰਦਾ, ਉਹ ਪੁਰਖ ਮਹਾਰਾਜ ਦੇ ਨਾਮ ਦੀ ਦਾਤ ਨੂੰ ਪਾਉਂਦੇ ਹਨ।
ਸੱਚੈ ਸ਼ਬਦ ਤਾੜੀ ਚਿਤ ਲਾਏ।
ਸੱਚੇ ਸ਼ਬਦ ਵਿੱਚ ਤਾੜੀ ਚਿੱਤ ਦੀ ਬਿਰਤੀ ਨੂੰ ਲਾਉਂਦਾ ਹੈ, ਉਸ ਪਰਮੇਸ਼ਰ ਨੂੰ ਚਿੰਤਨ ਕਰਦਾ ਚੇਤਨ ਸਰੂਪ ਵਿੱਚ ਤਾੜੀ ਸਮਾਧੀ ਲਾ ਕੇ ਚਿੱਤ ਨੂੰ ਜੋੜਦਾ ਹੈ।
ਨਾਨਕ ਦਾਸ ਕਹੈ ਬੇਨੰਤੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਦਾਸਾ ਭਾਵ ਧਾਰ ਕੇ ਬੇਨਤੀ ਕਹੀਏ
ਭੀਖਿਆ ਨਾਮ ਦਰ ਪਾਈ ਹੈ।
ਤੇ ਬੇਨਤੀ ਕਰੀਏ, ਹੇ ਮਹਾਰਾਜ, ਆਪਦੇ ਦਰ ਸਤਸੰਗਤ ਵਿੱਚੋਂ ਸਾਨੂੰ ਨਾਮ ਦੀ ਭਿੱਖਿਆ ਪਾਉਣਾ ਕਰ ਹੇ ਪਿਆਰਿਆ।